ਇਹਨਾਂ ਦੀ ਆਪਦੀ ਇਨਵੈਸਟੀਗੇਸ਼ਨ ਕਹਿੰਦੀ ਕਿ ਮਿਨਿਸਟਰ ਵਿੱਚ ਇਨਵੋਲਵ ਨੇ, ਫਿਰ ਉਹ ਮਿਨਿਸਟਰਾਂ ਦੇ ਘਰ ਕਿਉਂ ਨਹੀਂ ਢਾਏ? ਬੁਲਡੋਜ਼ਰ ਉਧਰ ਕਿਉਂ ਨਹੀਂ ਗਏ? ਬੁਲਡੋਜ਼ਰ ਜਾਂਦਾ ਉੱਥੇ ਹੈ ਜਿੱਥੇ ਉਹ ਗਰੀਬ ਨੇ, ਜਿਹਦੇ ਪਿਓ ਨੇ ਦੋ ਕੋਠੇ ਛੱਤੇ ਹੁੰਦੇ ਨੇ ਤੇ ਉਹਦੇ 'ਚ ਮੁੰਡਾ ਹੁੰਦਾ ਨਲਾਇਕ ਨਿਕਲ ਜਾਂਦਾ ਹੈ, ਤੇ ਮੁੰਡੇ ਦੀ ਨਲਾਇਕੀ ਦਾ ਜਿਹੜਾ ਉਹਨੂੰ ਬਦਲਾ ਉਹ ਪਿਓ ਤੋਂ ਲਿਆ ਜਾਂਦਾ ਯਾਰ। ਕੀ ਇਹ ਲਾਅ? ਲਾਅ ਨੂੰ ਤੁਸੀਂ ਮੰਨ ਹੀ ਨਹੀਂ ਰਹੇ, ਲਾਅ ਦੀਆਂ ਤੁਸੀਂ ਧੱਜੀਆਂ ਉਡਾ ਕੇ ਰੱਖਤੀਆਂ ਨੇ। ਉਹ ਇਹ ਤਾਂ ਸੁਪਰੀਮ ਕੋਰਟ ਜਾਂ ਹਾਈ ਕੋਰਟ ਨੂੰ ਵੀ ਸੂ ਮੋਟੋ ਲੈਣਾ ਚਾਹੀਦਾ, ਇਸ ਦੇ ਉੱਪਰ ਇਹਨਾਂ ਨੂੰ ਠੱਲ ਪਾਉਣੀ ਚਾਹੀਦੀ ਹੈ। ਸ਼ਰਾਬ ਦਾ ਠੇਕਾ ਖੋਲ੍ਹਤਾ ਜਿਹਦੇ ਨਾਲ ਲੋਕ ਮਰਦੇ ਨੇ, ਭੁੱਕੀ ਦੇ ਅਫੀਮ ਦਾ ਠੇਕਾ ਨਹੀਂ ਖੋਲ੍ਹਣਾ ਜਿਹਦੇ ਨਾਲ ਲੋਕ ਨਹੀਂ ਮਰਦੇ। ਤੁਸੀਂ ਰੈਵਨਿਊ ਕਲੈਕਟ ਕਰ ਲਓ ਨਾ। 2011 ਤੋਂ ਪਹਿਲੋਂ ਪੰਜਾਬ ਦੇ ਅੰਦਰ ਚਿੱਟਾ ਹੀ ਨਹੀਂ ਸੀ ਤੇ ਮੌਤ ਦੀ ਜਿਹੜੀ ਦਰ ਸੀ ਉਹ ਨਸ਼ੇ 'ਚ ਹੈ ਹੀ ਨਹੀਂ ਸੀ। ਸ਼ਰਾਬ ਦੇ ਠੇਕੇ ਖੋਲ੍ਹੇ, ਕਾਰਨ ਕੀ? ਰੈਵਨਿਊ ਕਲੈਕਟ ਕਰਨਾ, ਤੇ ਮੈਕਸੀਮਮ ਡੈਥ ਹੈ ਜਿਹੜੀ ਸ਼ਰਾਬ ਨਾਲ ਵੀ ਹੋ ਰਹੀ ਹੈ। ਮੈਂ ਇਹੀ ਤਾਂ ਕਹੀ ਜਾਂਦਾ, ਜੇ ਸ਼ਰਾਬ ਦੇ ਠੇਕੇ ਖੋਲ੍ਹੇ ਜਿਹੜੀ ਇੰਨੀ ਡੇਂਜਰਸ ਹੈ, ਜਿਹਨੂੰ ਡਾਕਟਰ ਕਹਿੰਦਾ ਇਹਨੂੰ ਬੰਦ ਕਰੋ ਜਾਂ ਘੱਟ ਕਰੋ, ਤੇ ਯਾਰ ਭੁੱਕੀ ਤੇ ਅਫੀਮ ਤਾਂ ਸਦੀਆਂ ਤੋਂ ਚੱਲੀ ਆਉਂਦੀ ਹੈ, ਇਹਦੇ ਠੇਕੇ ਖੋਲ੍ਹ ਦਿਓ। ਪੰਜਾਬ ਸਰਕਾਰ ਨੂੰ ਮੇਰੇ ਦੇਖਣ ਦੇ ਵਿੱਚ ਅਦਾਲਤਾਂ ਬੰਦ ਕਰਾ ਦੇਣੀਆਂ ਚਾਹੀਦੀਆਂ ਪੰਜਾਬ ਦੇ ਅੰਦਰ। ਜਦੋਂ ਅਦਾਲਤਾਂ ਨੇ ਤਾਂ ਸਜ਼ਾ ਨਹੀਂ ਦਿੱਤੀ, ਸਜ਼ਾ ਤੁਸੀਂ ਆਪ ਦੇਣ ਲੱਗ ਗਏ, ਫਿਰ ਅਦਾਲਤਾਂ ਬਿਠਾਈਆਂ ਕਿਉਂ ਨੇ? ਅਦਾਲਤ ਦੇ ਅੰਦਰ ਜੇ ਕੇਸ ਡਿਸਾਈਡ ਨਹੀਂ ਹੋਇਆ, ਤੁਸੀਂ ਘਰ ਢਾਉਣ ਲੱਗ ਗਏ। ਚਲੋ ਉਹਨੇ ਕਰਮ ਕੀਤਾ, ਉਹ ਗੱਲ ਡਿਫਰੈਂਟ ਹੈ, ਪਰ ਯਾਰ ਜਿਹੜੇ ਨਿੱਕੇ ਬੱਚੇ ਨੇ ਜਿਹਦੇ ਮਾਂ-ਬਾਪ ਬੁੱਢੇ ਵਿੱਚ ਬੈਠੇ ਨੇ, ਉਹ ਜਾ ਕੇ ਘਰ ਢਾਈ ਜਾਂਦੇ ਹੋ ਤੁਸੀਂ। ਕਿਹੜੇ ਲਾਅ ਦੇ ਵਿੱਚ ਪ੍ਰੋਵੀਜ਼ਨ ਹੈਗਾ ਦੱਸ ਦੇਣ, ਕਿਹੜੇ ਐਕਟ ਦੇ ਵਿੱਚ ਇਹ ਮੈਂਸ਼ਨ ਕੀਤਾ ਹੈ ਕਿ ਦੋਸ਼ੀ ਡਿਕਲੇਅਰ ਹੋਣ ਤੋਂ ਪਹਿਲਾਂ ਉਹਦਾ ਘਰ ਹੀ ਢਾਹ ਦਿਓ, ਤੇ ਡਿਕਲੇਅਰ ਹੋਣ ਤੋਂ ਬਾਅਦ ਵੀ ਘਰ ਨਹੀਂ ਢਾਹ ਸਕਦਾ। ਕੁਝ ਬੰਦੇ ਝੂਠੇ ਫਸਾਏ ਜਾਂਦੇ ਨੇ, ਕੁਝ ਬੰਦਿਆਂ ਨੂੰ ਤੁਹਾਡੀਆਂ ਪੁਲਿਸ ਨੇ ਫਸਾਏ ਹੋਏ ਨੇ ਬੰਦੇ, ਸਾਰਿਆਂ ਤੇ ਇੱਕੋ ਹੀ ਹਥੌੜਾ ਚੱਲੇਗਾ। ਹੁਣ ਤੁਸੀਂ ਦੋ ਭਰਾ ਘਰ 'ਚ ਰਹਿ ਰਹੇ, ਇੱਕ ਭਰਾ EMPLOYEE ਹੈ, ਉਹ ਘਰ ਬਣਾਈ ਬੈਠਾ, ਉਹਦੇ ਵਿੱਚ ਇੱਕ ਭਰਾ ਨਸ਼ਾ ਕਰਨ ਲੱਗ ਗਿਆ ਤੇ ਯਾਰ ਘਰ ਜਾ ਕੇ ਸਾਰਾ ਹੀ ਢਾਹ ਦਿੱਤਾ। ਇੱਕ ਪਿਓ ਹੈ ਜਿਹਦੇ ਪਿਛਲੇ 40 ਸਾਲ ਘਰ ਬਣਾਉਣ 'ਚ ਲੱਗ ਗਏ, ਉਹ ਜੁੱਲੀ ਰੱਖ ਕੇ ਆਪਦਾ ਘਰ 'ਚ ਬੈਠਾ ਹੋਇਆ ਹੈ, ਉਹਦਾ ਮੁੰਡਾ ਨਸ਼ੇ ਕਰਨ ਲੱਗ ਗਿਆ ਤੇ ਚੁੱਕ ਕੇ ਘਰ ਦੀ ਛੱਤ ਉਹਦੇ ਪਿਓ ਤੋਂ ਹੀ ਲਾਹਤੀ ਚੁੱਕ ਕੇ। ਯਾਰ ਇਹ ਜਸਟਿਸ ਹੈ? ਇਹ ਅਦਾਲਤਾਂ ਦੇ ਕੰਮ ਸੀ ਕਿ ਤੁਹਾਡੇ ਕੰਮ ਨੇ? ਇਹ ਐਕਟ ਬਣਦਾ ਹੈ, ਪ੍ਰੋਵੀਜ਼ਨ ਹੁੰਦਾ ਹੈ, ਬਿੱਲ ਪਾਸ ਹੁੰਦਾ ਹੈ, ਲਾਅ ਬਣਨਾ ਹੈ, ਕਾਨੂੰਨ ਬਣਨਾ ਹੈ, ਤੁਸੀਂ ਜੋ ਮਰਜ਼ੀ ਕੀਤੀ ਜਾਂਦੇ। ਗੁਰਦੁਆਰੇ ਦੇ ਅੰਦਰ ਸ਼ਰੇਆਮ ਅਸਲਾ ਲੈ ਕੇ ਗੁੰਡਾਗਰਦੀ ਕਰਨੀ, ਬਲਾਤਕਾਰ ਕਰਨੇ, ਉੱਥੇ ਉਹਨਾਂ ਨਾਲ ਜੋ ਉਹਨੇ ਕੀਤੇ ਨੇ, ਕਰਮ ਕੀਤੇ ਨੇ, ਸ਼ਾਇਦ ਕਿਸੇ ਨੇ ਕੀਤੇ ਹੀ ਨਹੀਂ। ਮੰਜਾ ਡਾਹ ਕੇ ਉੱਥੇ ਸ਼ਰਾਬ ਪੀਂਦਾ ਹੁੰਦਾ ਸੀ, ਮਸੇ ਰੰਗੜ ਵਾਲੇ ਕਰਮ ਸੀ ਉਹਦੇ। ਯਾਰ ਤੁਸੀਂ ਆਪਦੇ ਜਥੇਦਾਰ ਸਾਹਿਬ ਨੂੰ ਇਸ ਤਰ੍ਹਾਂ ਬੋਲੋਗੇ? ਨਰੈਣੂ ਮਹੰਤ ਨੇ ਯਾਰ, ਤੇ ਬਚਾ ਕਿਹਨੂੰ ਰਹੇ ਜੇ? ਇੱਕ ਬੰਦੇ ਨੂੰ, ਅਕਾਲੀ ਦਲ ਦੇ ਪ੍ਰਧਾਨ ਨੂੰ, ਜਿਹਨੇ ਤਹਿਸ ਨਹਿਸ ਕਰਕੇ ਰੱਖਤਾ ਪੰਜਾਬ ਸਾਰਾ, ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਪਰਵਾਹ ਨਹੀਂ ਕੀਤੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪਰਵਾਹ ਨਹੀਂ ਕੀਤੀ। ਜਿਹੜੇ ਜਥੇਦਾਰ ਪਹਿਲੋਂ ਰਹੇ ਨੇ, ਜਿਨ੍ਹਾਂ ਤੇ ਐਲੀਗੇਸ਼ਨ ਲੱਗੇ ਸੀ, ਸਾਧ ਨੂੰ ਬਚਾਉਣ ਦੇ ਐਲੀਗੇਸ਼ਨ ਲੱਗੇ ਸੀ, ਉਹਨਾਂ ਨੂੰ ਆਪਾਂ ਨਰੈਣੂ ਮਹੰਤ ਨਹੀਂ ਬੋਲ ਰਹੇ। ਜਿਨ੍ਹਾਂ ਨੇ ਤਬਾਹੀ ਉਠਾ ਦਿੱਤੀ, ਜਿਨ੍ਹਾਂ ਨੇ ਜੱਜ ਕੇ ਤੋਹੀਨ ਕੀਤੀ ਅਕਾਲ ਤਖਤ ਸਾਹਿਬ ਦੀ, ਉਹਨਾਂ ਨੂੰ ਆਪਾਂ ਨਹੀਂ ਬੋਲ ਰਹੇ। ਕਾਰਨ ਕੀ ਹੈ? ਉਹਨਾਂ ਬੰਦਿਆਂ ਦੇ ਨਾਲ ਸਾਡਾ ਉਹ ਪ੍ਰਧਾਨ ਖਲੋਤਾ ਸੀ, ਉਹਨੂੰ ਮਾੜਾ ਨਹੀਂ ਕਹਿਣਾ। ਜਿਹੜੇ ਬੰਦੇ ਦੇ ਉੱਪਰ, ਜਿਹੜੇ ਜਥੇਦਾਰ ਸਾਹਿਬ ਦੇ ਉੱਪਰ ਉਸ ਪ੍ਰਧਾਨ ਦਾ ਹੱਥ ਹੈ ਸਿਰ ਤੇ, ਉਹਨੂੰ ਕੁਝ ਨਹੀਂ ਕਹਿਣਾ। ਤੁਹਾਨੂੰ ਪਤਾ ਨਰੈਣੂ ਮਹੰਤ ਕੌਣ ਸੀ? ਕੱਲ੍ਹ ਨੂੰ ਤੁਹਾਡੇ ਪ੍ਰਧਾਨ ਨਾਲ 100 ਸਾਲ ਦੇ ਬਾਅਦ ਜਦੋਂ ਕੰਪੇਅਰ ਕਰਨਾ ਹੈ, ਉਦੋਂ ਇਹੀ ਲਫ਼ਜ਼ ਵਰਤੇ ਜਾਣੇ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਸ਼੍ਰੋਮਣੀ ਅਕਾਲੀ ਦਲ ਦਾ ਜੈਸਾ ਐਪੀਸੋਡ ਚੱਲ ਰਿਹਾ ਹੈ, ਵੈਸੇ ਐਪੀਸੋਡ ਦੇ ਵਿੱਚ ਬਹੁਤੇ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਪਾਸੇ ਹੋ ਰਹੇ ਨੇ, ਕਿਨਾਰਾ ਸ਼੍ਰੋਮਣੀ ਅਕਾਲੀ ਦਲ ਤੋਂ ਕਰ ਰਹੇ ਨੇ। ਤਾਂ ਇਸ ਸਭ ਦੇ ਵਿੱਚ ਇੱਕ ਨਾਮ ਐਸਾ ਜ਼ਰੂਰ ਹੈ ਜਿਹੜਾ ਹਿੱਕ ਠੋਕ ਕੇ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜਾ ਹੈ, ਉਹ ਹੈ ਸੁੱਚਾ ਸਿੰਘ ਲੰਗਾਹ ਹੋਰੀ। ਸੁੱਚਾ ਸਿੰਘ ਲੰਗਾਹ ਹੋਰਾਂ ਦੇ ਵੱਲੋਂ ਪਿਛਲੇ ਦਿਨੀ ਇੱਕ ਚੈਨਲ ਨੂੰ ਦਿੱਤੀ ਜਾ ਰਹੀ interview ਦੇ ਵਿੱਚ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਬਾਰੇ ਜੈਸਾ ਕੁਝ ਬੋਲਿਆ ਜਾਂਦਾ ਆ, ਉਸ ਤੇ ਬਾਬਤ ਗੱਲਬਾਤ ਕਰਾਂਗੇ। ਨਾਲ ਹੀ ਗੱਲਬਾਤ ਇਸ ਤੇ ਬਾਬਤ ਵੀ ਰਹੇਗੀ ਜਿਹੜੀ ਪੰਜਾਬ ਸਰਕਾਰ ਦੇ ਵੱਲੋਂ ਮੁਹਿੰਮ ਨਸ਼ਿਆਂ ਵਿਰੁੱਧ ਜਿਹੜੀ ਹੈਗੀ ਆ ਉਹ ਚੱਲ ਰਹੀ ਹੈ, ਜਿਸ ਨੂੰ ਇਹ ਯੁੱਧ ਨਸ਼ਿਆਂ ਵਿਰੁੱਧ ਦਾ ਨਾਮ ਦਿੱਤਾ ਗਿਆ। ਤਾਂ ਉਸ ਤੇ ਵੀ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਜਿਸ ਤਰ੍ਹਾਂ ਦੇ ਨਾਲ ਘਰ ਢਾਏ ਜਾ ਰਹੇ ਨੇ। ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਰੀ ਹੋਣਗੇ। ਸਭ ਤੋਂ ਪਹਿਲਾਂ ਖਾਰਾ ਸਾਹਿਬ ਦਾ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਖਾਰਾ ਸਾਹਿਬ, ਸਵਾਗਤ RMB television ਤੇ।
ਸਤਿ ਸ਼੍ਰੀ ਅਕਾਲ ਜੀ।
ਖਾਰਾ ਸਾਹਿਬ, ਸ਼ੁਰੂਆਤ ਜਿਸ ਤਰ੍ਹਾਂ ਦੇ ਨਾਲ ਮੈਂ ਗੱਲ ਕੀਤੀ ਹੈ ਕਿ ਸੁੱਚਾ ਸਿੰਘ ਲੰਗਾਹ ਹੋਰਾਂ ਤੋਂ ਕਰਦੇ ਹਾਂ, ਜਿੱਥੇ ਬਿਕਰਮਜੀਤ ਸਿੰਘ ਮਜੀਠੀਆ ਜਿਹੜੇ ਨੇ ਉਹ ਵੀ ਕਿਨਾਰਾ ਕਰਦੇ ਨਜ਼ਰ ਆਏ, ਹੋਰ ਬੜੇ ਲੀਡਰ ਜਿਹੜੇ ਨੇ ਉਹ ਵੀ ਕਿਨਾਰਾ ਕਰਦੇ ਨਜ਼ਰ ਆਏ, ਜਿਸ ਤਰ੍ਹਾਂ ਦੇ ਨਾਲ ਜਥੇਦਾਰ ਸਾਹਿਬਾਨਾਂ ਨੂੰ ਜਿਹੜਾ ਹੈਗਾ ਉਹ ਹਟਾਇਆ ਜਾਂਦਾ ਆ। ਪਰ ਇੱਕੋ ਇੱਕ ਨਾਮ ਹੈ ਸੁੱਚਾ ਸਿੰਘ ਲੰਗਾਹ, ਜਿਹੜੇ ਸੁਖਬੀਰ ਸਿੰਘ ਬਾਦਲ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਇਹ ਇੱਕ ਠੋਕ ਕੇ ਖੜੇ ਨਜ਼ਰ ਆਉਂਦੇ ਨੇ ਤੇ ਜਿਸ ਤਰ੍ਹਾਂ ਦੀ ਸ਼ਬਦਾਵਲੀ ਬੀਤੇ ਦਿਨੀ ਉਹਨਾਂ ਦੇ ਵੱਲੋਂ ਵਰਤੀ ਗਈ ਹੈ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਬਾਰੇ ਦੇ ਵਿੱਚ, ਕਿਵੇਂ ਦੇਖਦੇ ਹੋ?
ਦੇਖੋ, ਪਹਿਲੀ ਗੱਲ ਤਾਂ ਬੜੀ ਅਫਸੋਸ ਵਾਲੀ ਗੱਲ ਹੈ, ਪੰਜਾਬ ਦੇ ਅੰਦਰ ਕਿੰਨੇ ਸਾਲਾਂ ਤੋਂ ਇੱਕ ਹੀ ਵਤੀਰਾ ਚੱਲ ਰਿਹਾ ਹੈ। ਜਦੋਂ ਇੱਕ ਜਥੇਦਾਰ ਸਾਹਿਬ ਨੂੰ ਉਸ ਅਹੁਦੇ ਤੋਂ ਫਾਰਗ ਕਰਨਾ ਹੈ ਤਾਂ ਇੰਨਾ ਮਾੜਾ ਬੋਲਣਾ, ਇੰਨੀ ਦੂਸ਼ਣਬਾਜ਼ੀ ਕਰਨੀ, ਮੈਂ ਕਹਿੰਦਾ ਕਿਸੇ ਵੀ ਧਰਮ ਦੇ ਅੰਦਰ ਇਸ ਤਰ੍ਹਾਂ ਨਹੀਂ ਹੋਇਆ ਜਿਵੇਂ ਇਸ ਧਰਮ ਦੇ ਵਿੱਚ ਹੁਣ ਹੋ ਰਿਹਾ ਹੈ। ਯਾਰ, ਜਦੋਂ ਤੁਸੀਂ ਜਥੇਦਾਰ ਸਾਹਿਬ ਨੂੰ ਲੈ ਕੇ ਆਉਣੇ ਹੋ, ਉਦੋਂ ਤਾਂ ਤੁਸੀਂ ਉਹਨਾਂ ਦੇ ਹੱਕ 'ਚ ਬਿਆਨ ਦੇਣੇ ਹੋ ਕਿ ਇਹ ਕੌਮ ਦੀ ਗੱਲ ਕਰਨਗੇ, ਕਿਸੇ ਪਾਰਟੀ ਦੇ ਨਾਲ ਵਤੀਰਾ ਜਾਂ ਇੱਕ ਦਾ ਪੱਖਪਾਤ ਨਹੀਂ ਕਰਨਗੇ। ਜਦੋਂ ਉਹ ਜਥੇਦਾਰ ਸਾਹਿਬ ਆ ਕੇ ਕੌਮ ਦੀ ਗੱਲ ਕਰਦੇ ਨੇ ਤਾਂ ਆਪਾਂ ਉਹਨਾਂ ਨੂੰ ਬਾਹਰ ਭੇਜ ਦਿੰਦੇ ਆ। ਕਾਰਨ ਕੀ ਹੈ? ਕਾਰਨ ਇੱਕੋ ਹੀ ਹੈ ਕਿ ਅਕਾਲ ਤਖਤ ਸਾਹਿਬ ਦਾ ਜਥੇਦਾਰ ਉਹ ਹੋਵੇ ਜਿਹੜਾ ਇੱਕ ਬੰਦੇ ਦੇ ਕਹਿਣ ਤੇ ਚੱਲੇ, ਕੌਮ ਦੂਜੇ ਬੰਨੇ, ਇੱਕ ਬੰਦਾ ਇੱਕ ਸਾਈਡ ਤੇ। ਬਸ ਸੋਚ ਆਹੀ ਹੈ। ਹੁਣ ਗੜਗੱਜ ਸਾਹਿਬ ਦਾ ਆਉਣਾ, ਚਲੋ ਉਹ ਗੱਲ ਡਿਫਰੈਂਟ ਹੈ, ਪਰ ਜਦੋਂ ਜਥੇਦਾਰ ਗੜਗੱਜ ਸਾਹਿਬ ਨੂੰ ਭੇਜਣਾ ਹੈ, ਇਸ ਅਹੁਦੇ ਤੋਂ ਲਾਹੁਣਾ ਹੈ, ਉਦੋਂ ਕੀ ਦੁਰਦਸ਼ਾ ਹੋਵੇਗੀ? ਉਦੋਂ ਉਹਨਾਂ ਦੇ ਖਿਲਾਫ ਕੀ ਐਲੀਗੇਸ਼ਨ ਲਾਏ ਜਾਣਗੇ ਕਿ ਪੰਜਾਬ ਦੇ ਅੰਦਰ ਜਾਂ ਇਸ ਕੌਮ ਦੇ ਅੰਦਰ ਜਦੋਂ ਕਿਸੇ ਜਥੇਦਾਰ ਸਾਹਿਬ ਨੂੰ ਫਾਰਗ ਕਰਨਾ ਹੈ, ਇਹੋ ਜਿਹੇ ਦੋਸ਼ ਲਾਉਣੇ। ਯਾਰ, ਜਦੋਂ ਜਥੇਦਾਰ ਸਾਹਿਬ ਇਸ ਅਹੁਦੇ ਤੇ ਆਉਂਦੇ ਨੇ ਉਦੋਂ ਤੁਹਾਨੂੰ ਪਤਾ ਨਹੀਂ ਹੁੰਦਾ?
ਅਕਾਲ ਤਖਤ ਦੇ ਜਥੇਦਾਰ ਸਾਹਿਬ ਗਿਆਨੀ ਰਘਬੀਰ ਸਿੰਘ ਹਰਾਂ ਨੂੰ ਜਦੋਂ ਇਹਨਾਂ ਨੂੰ ਤੁਸੀਂ ਅਜੇ ਨਿਯੁਕਤ ਕੀਤਾ ਸੀ ਤਾਂ ਤੁਹਾਨੂੰ ਪਤਾ ਨਹੀਂ ਲੱਗਿਆ ਸੀ ਕਿ ਇਹ ਕੌਣ ਨੇ? 5-6 ਮਹੀਨਿਆਂ ਦੇ ਵਿੱਚ ਹੀ ਤੁਸੀਂ ਰਿਜ਼ਲਟ ਕੱਢ ਕੇ ਉਹਨਾਂ ਨੂੰ ਇੰਨੀ ਬੁਰੀ ਤਰ੍ਹਾਂ ਉਹਨਾਂ ਦੀ ਬਦਨਾਮੀ ਕਰਦੇ ਹੋ ਕਿ ਮੈਂ ਕਹਿੰਦਾ ਕਿਸੇ ਧਰਮ 'ਚ ਵੀ ਇਸ ਤਰ੍ਹਾਂ ਨਹੀਂ। ਹੁਣ ਦੂਸਰਾ ਇੱਕ ਇਹਨਾਂ ਨੂੰ ਇਹ ਪਤਾ ਹੀ ਨਹੀਂ ਕਿ ਨਰੈਣੂ ਮਹੰਤ ਕੌਣ ਸੀ। ਇੱਕ ਨਾ ਜਿਵੇਂ ਉਹ ਟੋਟਕਾ ਸੁਣਿਆ ਹੁੰਦਾ ਹੈ ਤੇ ਇਹ ਲੋਕ ਬੋਲੀ ਜਾਂਦੇ ਨੇ। ਨਰੈਣੂ ਮਹੰਤ ਉਹ ਸੀ ਜਿਹੜਾ ਸ਼ਰੇਆਮ ਨਨਕਾਣਾ ਸਾਹਿਬ ਦੇ ਅੰਦਰ ਸ਼ਰਾਬ ਪੀਂਦਾ ਸੀ। ਉੱਥੇ 4 ਤੋਂ 5 ਬੀਬੀਆਂ ਆਉਂਦੀਆਂ ਸੀ, ਟ੍ਰੇਨ ਲੰਘ ਗਈ ਸੀ ਨਨਕਾਣਾ ਸਾਹਿਬ ਦੀ। ਰਾਤ ਪਈ, ਉਹ ਬੀਬੀਆਂ ਗੁਰਦੁਆਰੇ ਗਈਆਂ ਤੇ ਨਰੈਣੂ ਮਹੰਤ ਤੇ ਨਰੈਣੂ ਮਹੰਤ ਦੇ ਚੇਲਿਆਂ ਨੇ ਉਹਨਾਂ ਨਾਲ ਬਲਾਤਕਾਰ ਕੀਤਾ ਸੀ। ਗੁਰਦੁਆਰੇ ਦੇ ਅੰਦਰ ਸ਼ਰੇਆਮ ਅਸਲਾ ਲੈ ਕੇ ਗੁੰਡਾਗਰਦੀ ਕਰਨੀ, ਬਲਾਤਕਾਰ ਕਰਨੇ, ਉੱਥੇ ਉਹਨਾਂ ਨਾਲ ਜੋ ਉਹਨੇ ਕੀਤੇ ਨੇ, ਕਰਮ ਕੀਤੇ ਨੇ, ਸ਼ਾਇਦ ਕਿਸੇ ਨੇ ਕੀਤੇ ਹੀ ਨਹੀਂ। ਮੰਜਾ ਡਾਹ ਕੇ ਉੱਥੇ ਸ਼ਰਾਬ ਪੀਂਦਾ ਹੁੰਦਾ ਸੀ, ਮਸੇ ਰੰਗੜ ਵਾਲੇ ਕਰਮ ਸੀ ਉਹਦੇ। ਯਾਰ ਤੁਸੀਂ ਆਪਦੇ ਜਥੇਦਾਰ ਸਾਹਿਬ ਨੂੰ ਇਸ ਤਰ੍ਹਾਂ ਬੋਲੋਗੇ ਨਰੈਣੂ ਮਹੰਤ ਨੇ ਯਾਰ, ਤੇ ਬਚਾ ਕਿਹਨੂੰ ਰਹੇ ਜੇ? ਇੱਕ ਬੰਦੇ ਨੂੰ, ਅਕਾਲੀ ਦਲ ਦੇ ਪ੍ਰਧਾਨ ਨੂੰ, ਜਿਹਨੇ ਤਹਿਸ ਨਹਿਸ ਕਰਕੇ ਰੱਖਤਾ ਪੰਜਾਬ ਸਾਰਾ, ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਪਰਵਾਹ ਨਹੀਂ ਕੀਤੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪਰਵਾਹ ਨਹੀਂ ਕੀਤੀ, ਤੇ ਕੰਪੇਅਰ ਤੁਸੀਂ ਨਰੈਣੂ ਮਹੰਤ ਨਾਲ ਕਰ ਦਿੰਦੇ ਜੇ। ਜਿਹੜੇ ਬੰਦੇ ਵੀ ਇਹ ਲਫ਼ਜ਼ ਬੋਲਦੇ ਨੇ, ਸਾਡੇ ਜਥੇਬੰਦੀਆਂ ਦਾ ਫਰਜ਼ ਬਣਦਾ ਹੈ ਉਹਦੇ ਉਲਟ ਦਰਖਾਸਤ ਦੇਣੀ, ਇਹਦੇ ਤੇ ਪਰਚਾ ਦਰਜ ਕਰਾਉਣਾ ਜਾਂ ਇਹਦੇ ਤੇ ਕ੍ਰਿਮੀਨਲ ਕੰਪਲੇਂਟ ਪਾਉਣੀ ਕਿ ਇਹਨੇ ਬੰਦੇ ਨੇ ਠੇਸ ਪਹੁੰਚਾਈ ਹੈ। ਕਿ ਯਾਰ ਨਰੈਣੂ ਮਹੰਤ ਦੇ ਜਿਹੜੇ ਦੇ ਔਗਣ ਸੀ ਉਹ ਤੁਸੀਂ ਕੰਪੇਅਰ ਕਰਕੇ ਦੇਖੋ ਪਹਿਲੋਂ ਤਾਂ। ਤੇ ਜਿਹੜੇ ਜਥੇਦਾਰ ਪਹਿਲੋਂ ਰਹੇ ਨੇ, ਜਿਨ੍ਹਾਂ ਤੇ ਐਲੀਗੇਸ਼ਨ ਲੱਗੇ ਸੀ, ਸਾਧ ਨੂੰ ਬਚਾਉਣ ਦੇ ਐਲੀਗੇਸ਼ਨ ਲੱਗੇ ਸੀ, ਉਹਨਾਂ ਨੂੰ ਆਪਾਂ ਨਰੈਣੂ ਮਹੰਤ ਨਹੀਂ ਬੋਲ ਰਹੇ। ਜਿਨ੍ਹਾਂ ਨੇ ਤਬਾਹੀ ਉਠਾ ਦਿੱਤੀ, ਜਿਨ੍ਹਾਂ ਨੇ ਜੱਜ ਕੇ ਤੋਹੀਨ ਕੀਤੀ ਅਕਾਲ ਤਖਤ ਸਾਹਿਬ ਦੀ, ਉਹਨਾਂ ਨੂੰ ਆਪਾਂ ਨਹੀਂ ਬੋਲ ਰਹੇ। ਕਾਰਨ ਕੀ ਹੈ? ਉਹਨਾਂ ਬੰਦਿਆਂ ਦੇ ਨਾਲ ਸਾਡਾ ਉਹ ਪ੍ਰਧਾਨ ਖਲੋਤਾ ਸੀ, ਉਹਨੂੰ ਮਾੜਾ ਨਹੀਂ ਕਹਿਣਾ। ਜਿਹੜੇ ਬੰਦੇ ਦੇ ਉੱਪਰ, ਜਿਹੜੇ ਜਥੇਦਾਰ ਸਾਹਿਬ ਦੇ ਉੱਪਰ ਉਸ ਪ੍ਰਧਾਨ ਦਾ ਹੱਥ ਹੈ ਸਿਰ ਤੇ, ਉਹਨੂੰ ਕੁਝ ਨਹੀਂ ਕਹਿਣਾ। ਤੇ ਜਿਹੜਾ ਵੀ ਜਥੇਦਾਰ ਸਾਹਿਬ ਉੱਠ ਕੇ ਕੌਮ ਦੀ ਗੱਲ ਕਰਦੇ ਨੇ, ਇਕੁਅਲ ਗੱਲ ਕਰਦੇ ਨੇ, ਬਰਾਬਰ ਗੱਲ ਕਰਦੇ ਨੇ, ਅਸੀਂ ਮੌਜ ਨਾਲ ਹੀ ਕਹਿ ਦੇਣਾ ਨਰੈਣੂ ਮਹੰਤ। ਨਰੈਣੂ ਮਹੰਤ ਦੇ ਬਾਰੇ ਨਾ ਬੋਲਣ ਵਾਲਿਓ ਕਿਤੇ ਨਨਕਾਣਾ ਸਾਹਿਬ ਜਾ ਕੇ ਨਾ ਉਸ ਧਰਤੀ ਤੇ ਪੜ੍ਹ ਕੇ ਤੇ ਸੁਣ ਕੇ ਵੇਖਿਆ ਜੀ।
ਕਿਵੇਂ ਕੰਧਾਂ ਕੰਬ ਉੱਠੀਆਂ ਸੀ, ਕਿਵੇਂ ਤਰਾਹ ਤਰਾਹ ਹੋ ਗਈ ਸੀ ਲੋਕਾਂ ਦੇ ਅੰਦਰ, ਕਿਵੇਂ ਪੰਜਾ ਸਾਹਿਬ ਦੇ ਵਿੱਚ ਤਰਥੱਲੀ ਮਚ ਗਈ ਸੀ, ਇਹਨਾਂ ਮਹੰਤਾਂ ਨੇ ਮਚਾਈ ਸੀ। ਉਹ ਗੱਲ ਇੱਕ ਡਿਫਰੈਂਟ ਹੈ। ਬਿਨਾਂ ਗੱਲ ਤੋਂ ਤੁਸੀਂ ਇੱਥੇ ਬੈਠੇ ਉਹਦਾ ਇਫੈਕਟ ਪਾਕਿਸਤਾਨ ਦੀ ਧਰਤੀ ਨਨਕਾਣਾ ਸਾਹਿਬ ਤੇ ਕੀ ਪੈਂਦਾ ਤੁਹਾਨੂੰ ਪਤਾ? ਨਰੈਣੂ ਮਹੰਤ ਕੌਣ ਸੀ? ਕੱਲ ਨੂੰ ਤੁਹਾਡੇ ਪ੍ਰਧਾਨ ਨਾਲ 100 ਸਾਲ ਦੇ ਬਾਅਦ ਜਦੋਂ ਕੰਪੇਅਰ ਕਰਨਾ ਹੈ, ਉਦੋਂ ਇਹੀ ਲਫ਼ਜ਼ ਵਰਤੇ ਜਾਣੇ ਨੇ। ਨਰੈਣੂ ਮਹੰਤ ਦੀ ਡੈਫੀਨੇਸ਼ਨ ਪੜ੍ਹੋ। ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਤੋਹੀਨ ਕੀਤੀ, ਉਹ ਕਿਹਨੇ ਕੀਤੀ, ਇਹਨੂੰ ਪੁੱਛੋ। ਜਿਹਨੇ ਆਪਦੀ ਕੌਮ ਦੀ ਤੋਹੀਨ ਕੀਤੀ, ਸਿੱਖ ਕੌਮ ਦੀ, ਜਿਹਨੇ ਨਸ਼ੇ ਵਰਤਾਏ, ਉਹ ਕੌਣ ਸੀ? ਤੁਹਾਡੇ ਵਿੱਚ ਵੀ ਹੈਗੇ ਬੰਦੇ, ਉਹਨਾਂ ਦਾ ਨਾਂ ਲਓ ਨਾ, ਪਤਾ ਤਾਂ ਫੇਰ ਲੱਗੇਗਾ। ਸੋ ਇਹੋ ਜਿਹੀਆਂ ਗੱਲਾਂ ਕਰਨੀਆਂ, 100 ਸਾਲ ਦੇ ਬਾਅਦ ਜਦ ਪੰਜਾਬ ਦੀ ਹਿਸਟਰੀ ਬਣੇਗੀ ਤਾਂ ਇਹਨਾਂ ਬੰਦਿਆਂ ਦਾ ਜਿਨ੍ਹਾਂ ਨੇ ਤੋਹੀਨ ਕੀਤੀ ਹੈ, ਜਿਨ੍ਹਾਂ ਨੇ ਜਥੇਦਾਰ ਸਾਹਿਬ ਨੂੰ ਇਸ ਤਰ੍ਹਾਂ ਦੇ ਲਫ਼ਜ਼ ਬੋਲੇ ਨੇ, ਇਤਿਹਾਸ ਨੇ ਮਾਫ ਨਹੀਂ ਕਰਨਾ ਇਹਨਾਂ ਲੋਕਾਂ ਨੂੰ।
ਖਹਿਰਾ ਸਾਹਿਬ, ਜਿਸ ਤਰ੍ਹਾਂ ਦੇ ਨਾਲ ਦੂਸਰੇ ਵਿਸ਼ੇ ਤੇ ਆਪਾਂ ਗੱਲਬਾਤ ਕਰ ਰਹੇ ਸੀ ਕਿ ਜਿਸ ਤਰ੍ਹਾਂ ਦੇ ਨਾਲ ਘਰਾਂ ਦੀ ਢਾਏ ਜਾ ਰਹੇ ਨੇ, ਯੁੱਧ ਨਸ਼ਿਆਂ ਵਿਰੁੱਧ ਦਾ ਨਾਮ ਸਰਕਾਰ ਦੇ ਵੱਲੋਂ ਦਿੱਤਾ ਗਿਆ, ਤੁਸੀਂ ਵੀ ਇੱਕ ਐਡਵੋਕੇਟ ਹੋ, ਵਕੀਲ ਹੋ, ਕੀ ਇਸ ਤਰ੍ਹਾਂ ਦੇ ਨਾਲ ਨਸ਼ੇ ਦੀ ਰੋਕਥਾਮ, ਨਸ਼ੇ ਨੂੰ ਉਹ ਰੋਕਿਆ ਜਾ ਸਕਦਾ, ਜਾਂ ਜੋ ਵੀ ਚੀਜ਼, ਜੋ ਵੀ ਸਭ ਕੁਝ ਹੋ ਰਿਹਾ, ਜੋ ਐਪੀਸੋਡ ਵਾਪਰ ਰਿਹਾ, ਜੋ ਇਹ ਵਰਤਾਰਾ ਵਾਪਰ ਰਿਹਾ, ਇਹ ਸਹੀ ਹੈ?
ਪਹਿਲੀ ਗੱਲ ਤਾਂ ਪੰਜਾਬ ਸਰਕਾਰ ਨੂੰ ਮੇਰੇ ਦੇਖਣ ਦੇ ਵਿੱਚ ਅਦਾਲਤਾਂ ਬੰਦ ਕਰਾ ਦੇਣੀਆਂ ਚਾਹੀਦੀਆਂ ਪੰਜਾਬ ਦੇ ਅੰਦਰ। ਜਦੋਂ ਅਦਾਲਤਾਂ ਨੇ ਤਾਂ ਸਜ਼ਾ ਨਹੀਂ ਦਿੱਤੀ, ਸਜ਼ਾ ਤੁਸੀਂ ਆਪ ਦੇਣ ਲੱਗ ਗਏ, ਫਿਰ ਅਦਾਲਤਾਂ ਬਿਠਾਈਆਂ ਕਿਉਂ ਨੇ? ਅਦਾਲਤ ਦੇ ਅੰਦਰ ਜੇ ਕੇਸ ਡਿਸਾਈਡ ਨਹੀਂ ਹੋਇਆ, ਤੁਸੀਂ ਘਰ ਢਾਉਣ ਲੱਗ ਗਏ। ਮਹਾਰਾਜ, ਸਜ਼ਾ 10 ਤੋਂ ਲੈ ਕੇ 20 ਸਾਲ ਹੈ। 10 ਤੋਂ 20 ਸਾਲ ਜਿਹੜੇ ਬੰਦੇ ਨੂੰ ਸਜ਼ਾ ਹੁੰਦੀ ਹੈ ਨਾ, ਉਹ ਪਰਿਵਾਰ ਰੁੱਲ ਜਾਂਦੇ ਨੇ। ਚਲੋ ਉਹਨੇ ਕਰਮ ਕੀਤਾ, ਉਹ ਗੱਲ ਡਿਫਰੈਂਟ ਹੈ, ਪਰ ਯਾਰ ਜਿਹੜੇ ਨਿੱਕੇ ਬੱਚੇ ਨੇ, ਜਿਹਦੇ ਮਾਂ-ਬਾਪ ਬੁੱਢੇ ਵਿੱਚ ਬੈਠੇ ਨੇ, ਉਹ ਜਾ ਕੇ ਘਰ ਢਾਈ ਜਾਂਦੇ ਹੋ ਤੁਸੀਂ। ਕਿਹੜੇ ਲਾਅ ਦੇ ਵਿੱਚ ਪ੍ਰੋਵੀਜ਼ਨ ਹੈਗਾ ਦੱਸਦੇ ਨੇ? ਕਿਹੜੇ ਐਕਟ ਦੇ ਵਿੱਚ ਇਹ ਮੈਂਸ਼ਨ ਕੀਤਾ ਹੈ ਕਿ ਦੋਸ਼ੀ ਡਿਕਲੇਅਰ ਹੋਣ ਤੋਂ ਪਹਿਲਾਂ ਉਹਦਾ ਘਰ ਹੀ ਢਾਹ ਦਿਓ, ਤੇ ਡਿਕਲੇਅਰ ਹੋਣ ਤੋਂ ਬਾਅਦ ਵੀ ਘਰ ਨਹੀਂ ਢਹਿ ਸਕਦਾ? ਇਸ ਤਰ੍ਹਾਂ ਥੋੜਾ ਆਪਾਂ ਲੋਕਾਂ ਨੂੰ ਖੁਸ਼ ਕਰਨਾ ਹੈ। ਗੱਲ ਜਸਟਿਸ ਦੀ ਆਉਣੀ ਹੈ। ਕੁਝ ਬੰਦੇ ਝੂਠੇ ਫਸਾਏ ਜਾਂਦੇ ਨੇ, ਕੁਝ ਬੰਦਿਆਂ ਨੂੰ ਤੁਹਾਡੀਆਂ ਪੁਲਿਸ ਨੇ ਫਸਾਏ ਹੋਏ ਨੇ ਬੰਦੇ। ਸਾਰਿਆਂ ਤੇ ਇੱਕੋ ਹੀ ਥੋੜਾ ਚੱਲੇਗਾ। ਹੁਣ ਤੁਸੀਂ ਦੋ ਭਰਾ ਘਰ 'ਚ ਰਹਿ ਰਹੇ, ਇੱਕ ਭਰਾ ਇੰਪਲਾਈ ਹੈ, ਉਹ ਘਰ ਬਣਾਈ ਬੈਠਾ, ਉਹਦੇ ਵਿੱਚ ਇੱਕ ਭਰਾ ਨਸ਼ਾ ਕਰਨ ਲੱਗ ਗਿਆ ਤੇ ਯਾਰ ਘਰ ਜਾ ਕੇ ਸਾਰਾ ਹੀ ਢਾਤਾ। ਇੱਕ ਪਿਓ ਹੈ ਜਿਹਦੇ ਪਿਛਲੇ 40 ਸਾਲ ਘਰ ਬਣਾਉਣ 'ਚ ਲੱਗ ਗਏ, ਉਹ ਜੁੱਲੀ ਰੱਖ ਕੇ ਆਪਦਾ ਘਰ 'ਚ ਬੈਠਾ ਹੋਇਆ ਹੈ, ਉਹਦਾ ਮੁੰਡਾ ਨਸ਼ੇ ਕਰਨ ਲੱਗ ਗਿਆ ਤੇ ਚੁੱਕ ਕੇ ਘਰ ਦੀ ਛੱਤ ਉਹਦੇ ਪਿਓ ਤੋਂ ਹੀ ਲਾਹਤੀ ਚੁੱਕ ਕੇ। ਯਾਰ ਇਹ ਜਸਟਿਸ ਹੈ? ਇਹ ਅਦਾਲਤਾਂ ਦੇ ਕੰਮ ਸੀ ਕਿ ਤੁਹਾਡੇ ਕੰਮ ਨੇ? ਇਹ ਐਕਟ ਬਣਦਾ ਹੈ, ਪ੍ਰੋਵੀਜ਼ਨ ਹੁੰਦਾ ਹੈ, ਬਿੱਲ ਪਾਸ ਹੁੰਦਾ ਹੈ, ਲਾਅ ਬਣਨਾ ਹੈ, ਕਾਨੂੰਨ ਬਣਨਾ ਹੈ, ਤੁਸੀਂ ਜੋ ਮਰਜ਼ੀ ਕੀਤੀ ਜਾਂਦੇ।
ਬੜੀ ਬਲੰਡਰ ਮਿਸਟੇਕ ਕਰ ਰਹੇ ਹੋ, ਬਹੁਤ ਗਲਤ ਹੈ। ਮੈਂ ਤੁਹਾਨੂੰ ਕਿਹਾ ਦੇਣਾ, ਭਰਾ ਪਿਓ ਤੇ ਮਾਂ ਦਾ ਕੀ ਕਸੂਰ ਹੈ ਯਾਰ, ਬੱਚਿਆਂ ਤੇ ਜਨਾਨੀ ਦਾ ਕੀ ਕਸੂਰ ਹੈ? ਜਿਹੜਾ ਕੰਮ ਕਰਨਾ ਹੈ ਉਹ ਕਰਨਾ ਨਹੀਂ, ਲੋਕਾਂ ਨੂੰ ਵਿਖਾਉਣਾ ਕਿ ਮੈਂ ਇੱਕ ਬੁਲਡੋਜ਼ਰ ਫੇਰ ਦਿਆਂਗਾ। ਹੁਣ ਤੁਹਾਡੇ ਪਰਿਵਾਰ ਦੇ ਵਿੱਚ ਐਮਐਲਏ ਕਿਸੇ ਦੇ ਰਿਸ਼ਤੇਦਾਰਾਂ ਜਾਂ ਇਹਨਾਂ ਦੇ ਭੈਣ ਭਰਾ 'ਚ ਨਸ਼ਾ ਕਰਦਾ ਹੋਵੇ ਤੇ ਚੁੱਕ ਕੇ ਤੁਹਾਡੀਆਂ ਕੋਠੀਆਂ ਢਾਹ ਦਈਏ ਨਾ, ਪਤਾ ਤਾਂ ਫੇਰ ਲੱਗੇਗਾ। ਇਹਨਾਂ ਗੱਲਾਂ ਨੂੰ ਸਾਰਾ ਕੁਝ ਵੇਖਣ ਦੇ ਲਈ ਇੱਕ ਬਹੁਤ ਦੂਰ ਅੰਦੇਸ਼ੀ ਲੀਡਰ ਚਾਹੀਦੇ ਹੁੰਦੇ ਨੇ। ਜੀ ਕੀਤਾ ਕਾਨੂੰਨ ਵੀ ਬਣਾਤਾ, ਤਾਂ ਤਾਂ ਕਿਹਾ ਹੈ ਕਿ ਜੇ ਤੁਸੀਂ ਕਰਨਾ ਹੀ ਇਹ ਸਾਰਾ ਕੁਝ, ਫਿਰ ਪੰਜਾਬ 'ਚ ਅਦਾਲਤਾਂ ਬੰਦ ਕਰ ਦਿਓ, ਅਦਾਲਤਾਂ ਜੋਗਾ ਤੁਸੀਂ ਛੱਡਣਾ ਹੀ ਕੱਖ ਨਹੀਂ। ਇਹ ਬਹੁਤ ਹੀ ਮਾੜੀ ਗੱਲ ਹੋ ਰਹੀ ਹੈ ਪੰਜਾਬ ਦੇ ਅੰਦਰ, ਇਹ ਨਿੰਦਣਯੋਗ ਗੱਲ ਹੈ ਪੰਜਾਬ ਦੇ ਅੰਦਰ ਕਿ ਇੱਕ ਫੈਮਿਲੀ ਦੇ ਚੁੱਕ ਕੇ ਛੱਤ ਢਾਹ ਦੇਣੀ। ਜੇ ਤੂੰ ਸਿਆਣੇ ਹੁੰਦੇ ਪੰਜਾਬ ਸਰਕਾਰ, ਤੇ ਮੈਂ ਬਹੁਤ ਚਿਰ ਅੱਗੇ ਵੀ ਕਿਹਾ ਸੀ, ਜਦ ਤੀਕਰ ਅਫੀਮ ਤੇ ਭੁੱਕੀ ਦੇ ਠੇਕੇ ਨਹੀਂ ਆਉਂਦੇ ਪੰਜਾਬ ਦੇ ਅੰਦਰ, ਇਹ ਸਦੀਆਂ ਦੇ ਸਦੀਆਂ ਤੋਂ ਇਹ ਮਾੜਾ ਮੋਟਾ ਇਸ ਤਰ੍ਹਾਂ ਦਾ ਨਸ਼ਾ ਚੱਲਦਾ ਹੀ ਆਇਆ, ਚਾਹੇ ਉਹ ਸੁੱਖੇ ਦੇ ਰੂਪ 'ਚ ਹੈ, ਚਾਹੇ ਕੋਈ ਜੜੀ ਬੂਟੀ ਹੈ, ਅਫੀਮ ਹੈ, ਭੁੱਕੀ ਹੈ। ਤੁਸੀਂ 2011 ਤੋਂ ਪਿੱਛੇ ਚਲੇ ਜਾਓ, 2011 ਤੋਂ ਪਹਿਲੋਂ ਪੰਜਾਬ ਦੇ ਅੰਦਰ ਚਿੱਟਾ ਹੀ ਨਹੀਂ ਸੀ ਤੇ ਮੌਤ ਦੀ ਜਿਹੜੀ ਦਰ ਸੀ ਉਹ ਨਸ਼ੇ 'ਚ ਹੈ ਹੀ ਨਹੀਂ ਸੀ। ਹੁਣ ਦੇਖੋ ਸ਼ਰਾਬ ਦੇ ਠੇਕੇ ਖੋਲ੍ਹਤੇ, ਸ਼ਰਾਬ ਦੇ ਠੇਕੇ ਖੋਲ੍ਹੇ, ਕਾਰਨ ਕੀ? ਰੈਵਨਿਊ ਕਲੈਕਟ ਕਰਨਾ ਤੇ ਮੈਕਸੀਮਮ ਡੈਥ ਹੈ ਜਿਹੜੀ ਸ਼ਰਾਬ ਨਾਲ ਵੀ ਹੋ ਰਹੀ ਹੈ। ਮੈਂ ਇਹੀ ਤਾਂ ਕਹੀ ਜਾਂਦਾ, ਜੇ ਸ਼ਰਾਬ ਦੇ ਠੇਕੇ ਖੋਲ੍ਹੇ ਜਿਹੜੀ ਇੰਨੀ ਡੇਂਜਰਸ ਹੈ, ਜਿਹਨੂੰ ਡਾਕਟਰ ਕਹਿੰਦਾ ਇਹਨੂੰ ਬੰਦ ਕਰੋ ਜਾਂ ਘੱਟ ਕਰੋ, ਤੇ ਯਾਰ ਭੁੱਕੀ ਤੇ ਅਫੀਮ ਤਾਂ ਸਦੀਆਂ ਤੋਂ ਚੱਲੀ ਆਉਂਦੀ ਹੈ, ਠੇਕੇ ਖੋਲ੍ਹ ਦਿਓ। ਤੁਹਾਨੂੰ ਤਾਂ ਰੈਵਨਿਊ ਨਾਲ ਲਿੰਕ ਹੈ ਨਾ। ਭਾਈ 2011 ਤੋਂ ਪਹਿਲਾਂ ਕਿਉਂ ਨਹੀਂ ਸੀ? ਅਫੀਮ ਤੇ ਭੁੱਕੀ ਨਾਲ ਬੰਦਾ ਮਰਦਾ ਨਹੀਂ ਸੀ, ਉਹ ਕੰਮ ਵੀ ਕਰਦੇ ਸੀ, ਮਰਦੇ ਵੀ ਨਹੀਂ ਸੀ। ਉਹ ਤਕਰੀਬਨ ਮੇਰੇ ਦੇਖਣ 'ਚ ਮੈਕਸੀਮਮ ਪੰਜਾਬ 'ਚ ਜਿੰਨੇ ਰਾਜਸਥਾਨ ਜਾਂ ਕਿੰਨੀਆਂ ਸਟੇਟਾਂ 'ਚ ਲੋਕ ਅਫੀਮ ਤੇ ਭੁੱਕੀ ਖਾਂਦੇ ਨੇ, ਕੋਈ ਮਰਿਆ ਬੰਦਾ ਕਿਤੇ? ਚਿੱਟੇ ਨਾਲ ਉਹ ਜਿਹੜਾ 18-20 ਸਾਲ ਦਾ ਮੁੰਡਾ ਹੈ, ਉਹ 22-23 ਸਾਲ ਦੀ ਉਹਦੀ ਉਮਰ ਨਹੀਂ ਹੁੰਦੀ। ਉਸ ਇਸ਼ੂ ਤੇ ਆਪਾਂ ਨਹੀਂ ਬੋਲਣਾ। ਮੈਨੂੰ ਸਮਝ ਨਹੀਂ ਆਉਂਦੀ ਕਿਉਂ ਨਹੀਂ ਠੇਕੇ ਖੋਲ੍ਹਦੇ। ਸ਼ਰਾਬ ਦੇ ਠੇਕੇ ਖੁੱਲ੍ਹ ਗਏ, ਸਕੂਲਾਂ ਕਾਲਜਾਂ ਦੇ ਸਾਹਮਣੇ ਖੁੱਲ੍ਹੇ, ਸ਼ਰਾਬ ਮੈਕਸੀਮਮ ਹਰ ਫੰਕਸ਼ਨ 'ਚ ਆਈ, ਲੋਕ ਮਰੇ, ਤਹਿਸ ਨਹਿਸ ਹੋਇਆ ਪੰਜਾਬ, ਪਰ ਉਹ ਠੇਕੇ ਬੰਦ ਨਹੀਂ ਹੋਏ। ਮੈਨੂੰ 32 ਸਾਲ ਹੋ ਗਏ ਨੇ ਕਚਹਿਰੀ 'ਚ, ਮੈਂ ਅਫੀਮ ਤੇ ਭੁੱਕੀ ਵਾਲਾ ਬੰਦਾ ਕਿਤੇ ਮਰਿਆ ਵੇਖਿਆ ਹੀ ਨਹੀਂ। ਉਹ 70 70 75 75 ਸਾਲ ਦੇ ਤੁਰੇ ਫਿਰਦੇ ਨੇ ਤੇ ਚਿੱਟੇ ਵਾਲੇ ਜਿਹੜੇ ਨੇ ਉਹ 4 ਸਾਲ ਨਹੀਂ ਕੱਢਦੇ ਯਾਰ। ਸੋ ਪੰਜਾਬ ਸਰਕਾਰ ਨੂੰ ਇੱਕ ਸੋਚਣਾ ਚਾਹੀਦਾ, ਕੋਈ ਵੀ ਸਰਕਾਰ ਆਵੇ, ਸਭ ਤੋਂ ਵੱਡਾ ਇਸ਼ੂ ਦੇਖੋ, ਅਮਰੀਕਾ 'ਚ ਨਸ਼ੇ ਬੰਦ ਨਹੀਂ ਹੋਇਆ। ਸਭ ਤੋਂ ਸਟਰੋਂਗ ਪਾਵਰ ਹੈ ਜਿਹੜੀ ਉਹ ਅਮਰੀਕਾ ਹੈ। ਉਦੋਂ ਸਟਰੋਂਗ ਸਾਡੇ ਕੋਲ ਲਾਅ ਨਹੀਂ, ਉਦੋਂ ਸਟਰੋਂਗ ਸਾਡੇ ਕੋਲ ਪੁਲਿਸ ਨਹੀਂ, ਉਦੋਂ ਸਟਰੋਂਗ ਸਾਡੇ ਕੋਲ ਲੀਡਰ ਹੈ ਨਹੀਂ। ਉਹਨਾਂ ਤੋਂ ਨਸ਼ਾ ਬੰਦ ਨਹੀਂ ਹੁੰਦਾ।
ਤੇ ਫਿਰ ਇਹ ਬੰਦ, ਮੈਂ ਤੁਹਾਨੂੰ ਕਹੀ ਜਾਂਦਾ, ਇਹਨੇ ਬੰਦ ਉਸ ਪੱਧਰ ਤੇ ਨਹੀਂ ਹੋ ਸਕਦਾ ਜਿਵੇਂ ਦਿਖਾ ਰਹੇ ਨੇ।
ਇੱਕ ਗੱਲ ਹੋਰ ਵੀ, ਇੱਕ ਸਵਾਲ ਹੋਰ ਵੀ ਖਹਿਰਾ ਸਾਹਿਬ ਉੱਠ ਰਿਹਾ, ਉਹ ਇਹ ਵੀ ਕਹਿ ਰਹੇ ਨੇ ਕਿ ਜਿਹੜੇ ਘਰ ਢਾਏ ਜਾ ਰਹੇ ਨੇ, ਕਿਉਂਕਿ ਬਹੁਤੇ ਐਸੇ ਵੱਡੇ ਮਗਰਮੱਛ ਨੇ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਨੇ, ਜਿਨ੍ਹਾਂ ਨੇ ਕਰੋੜਾਂ ਕਰੋੜਾਂ ਕੀ ਅਰਬਾਂ ਦੀਆਂ ਪ੍ਰਾਪਰਟੀਆਂ ਬਣਾ ਲਈਆਂ, ਕਹਿੰਦੇ ਪਰ ਇਹ ਘਰ ਢਾਉਣ ਦੇ ਵਿੱਚ ਕਿਸੇ ਦੀ ਵੱਡੀ ਕੋਠੀ ਜਾਂ ਵੱਡਾ ਮਹਿਲ ਡਿੱਗਦਾ ਨਹੀਂ ਦੇਖਿਆ, ਦੇਖਿਆ ਤਾਂ ਕਿਸੇ ਆਮ ਗਰੀਬ ਦਾ ਕੋਠੜਾ ਡਿੱਗਦਾ ਦੇਖਿਆ, ਤਾਂ ਕਹਿੰਦੇ ਫਿਰ ਉਹਨਾਂ ਵੱਡਿਆਂ ਨੂੰ ਹੱਥ ਕਦੋਂ ਪਾਉਣਗੇ?
ਤੁਸੀਂ ਮੇਰੀ ਗੱਲ ਸੁਣੋ, ਇਹਨਾਂ ਦੀ ਆਪਦੀ ਇਨਵੈਸਟੀਗੇਸ਼ਨ ਕਹਿੰਦੀ ਕਿ ਮਿਨਿਸਟਰ ਵਿੱਚ ਇਨਵੋਲਵ ਨੇ, ਫਿਰ ਉਹ ਮਿਨਿਸਟਰਾਂ ਦੇ ਘਰ ਕਿਉਂ ਨਹੀਂ ਢਾਏ? ਬੁਲਡੋਜ਼ਰ ਉਧਰ ਕਿਉਂ ਨਹੀਂ ਗਏ? ਇਹਨਾਂ ਦੀ ਆਪਦੀ ਇਨਵੈਸਟੀਗੇਸ਼ਨ ਹੈ, ਆਪਾਂ ਤਾਂ ਨਹੀਂ ਬੋਲ ਰਹੇ।
ਬਿਲਕੁਲ।
ਉਹ ਕਾਂਗਰਸ 'ਚ ਨੇ, ਉਹ ਅਕਾਲੀਆਂ 'ਚ ਨੇ, ਉਹ ਹਰ ਪਾਰਟੀ ਦੇ ਵਿੱਚ ਨੇ। ਆਪਾਂ ਨੂੰ ਸਾਰੇ ਆਮ ਆਪਾਂ ਪਬਲਿਕ ਨੂੰ ਦੇਖਦੇ ਹਾਂ, ਆਪਾਂ ਨੂੰ ਪਤਾ ਹੁੰਦਾ ਕਿ ਫਲਾਣਾ ਲੀਡਰ ਵਿਕਾ ਰਿਹਾ ਹੈ ਤੇ ਉਧਰ ਬੁਲਡੋਜ਼ਰ ਕਿਉਂ ਨਹੀਂ ਜਾਂਦਾ? ਬੁਲਡੋਜ਼ਰ ਜਾਂਦਾ ਉੱਥੇ ਹੈ ਜਿੱਥੇ ਉਹ ਗਰੀਬ ਨੇ, ਜਿਹਦੇ ਪਿਓ ਨੇ ਦੋ ਕੋਠੇ ਛੱਤੇ ਹੁੰਦੇ ਨੇ ਤੇ ਉਹਦੇ 'ਚ ਮੁੰਡਾ ਹੁੰਦਾ ਨਲਾਇਕ ਨਿਕਲ ਜਾਂਦਾ ਹੈ, ਤੇ ਮੁੰਡੇ ਦੀ ਨਲਾਇਕੀ ਦਾ ਜਿਹੜਾ ਉਹਨੂੰ ਬਦਲਾ ਉਹ ਪਿਓ ਤੋਂ ਲਿਆ ਜਾਂਦਾ। ਯਾਰ ਕੀ ਇਹ ਲਾਅ? ਲਾਅ ਨੂੰ ਤੁਸੀਂ ਮੰਨ ਹੀ ਨਹੀਂ ਰਹੇ, ਲਾਅ ਦੀਆਂ ਤੁਸੀਂ ਧੱਜੀਆਂ ਉਡਾ ਕੇ ਰੱਖਤੀਆਂ ਨੇ। ਉਹ ਇਹ ਤਾਂ ਸੁਪਰੀਮ ਕੋਰਟ ਜਾਂ ਹਾਈ ਕੋਰਟ ਨੂੰ ਵੀ ਸੂ ਮੋਟੋ ਲੈਣਾ ਚਾਹੀਦਾ ਇਸ ਦੇ ਉੱਪਰ, ਇਹਨਾਂ ਨੂੰ ਠੱਲ ਪਾਉਣੀ ਚਾਹੀਦੀ ਹੈ। ਮੈਂ ਤੈਨੂੰ ਕਹੀ ਤਾਂ ਜਾਣਾ, ਸ਼ਰਾਬ ਦਾ ਠੇਕਾ ਖੋਲ੍ਹਤਾ ਜਿਹਦੇ ਨਾਲ ਲੋਕ ਮਰਦੇ ਨੇ, ਭੁੱਕੀ ਦੇ ਅਫੀਮ ਦਾ ਠੇਕਾ ਨਹੀਂ ਖੋਲ੍ਹਣਾ ਜਿਹਦੇ ਨਾਲ ਲੋਕ ਨਹੀਂ ਮਰਦੇ। ਤੁਸੀਂ ਰੈਵਨਿਊ ਕਲੈਕਟ ਕਰ ਲਓ ਨਾ, ਤੁਸੀਂ ਗਿਣਤੀ ਕੱਢੋ ਨਾ। 2011 ਚਿੱਟਾ ਆਉਂਦਾ ਪੰਜਾਬ 'ਚ, 11 'ਚ ਮੈਨੂਫੈਕਚਰਿੰਗ ਡਰੱਗ ਆਉਂਦੀ ਹੈ ਪੰਜਾਬ 'ਚ। 2011 ਤੋਂ ਪਹਿਲਾਂ ਦੋਨੋਂ ਚੀਜ਼ਾਂ ਹੈ ਨਹੀਂ ਸੀ ਪੰਜਾਬ 'ਚ, ਬੰਦਿਆਂ ਦੀ ਨਹੀਂ ਮਰਦੇ ਸੀ। ਨਸ਼ਾ ਟੋਟਲ ਬੰਦ ਨਹੀਂ ਹੁੰਦਾ ਹੁੰਦਾ। ਜੇ ਹੁਣ ਆਪਣੇ ਕਮੈਂਟ ਲਿਖਣਗੇ ਲੋਕ ਕਿ ਇਹ ਪ੍ਰਮੋਟ ਕਰਦੇ ਨੇ, ਯਾਰ ਤੁਸੀਂ ਵੱਡੀ ਤੋਂ ਵੱਡੀ ਕੰਟਰੀ ਨੂੰ ਦੇਖੋ, ਸਟਰੋਂਗ ਲਾ ਨੂੰ ਦੇਖੋ, ਸਟਰੋਂਗ ਪੁਲਿਸ ਦੇਖੋ, ਇਹ ਬੰਦ ਨਹੀਂ ਹੁੰਦਾ ਹੁੰਦਾ, ਇਹ ਘਟਦਾ ਹੁੰਦਾ। ਪਰ ਇੱਕ ਸਾਡੀ ਸੁਸਾਇਟੀ ਦੇ ਪੰਜਾਬ ਦੇ ਅੰਦਰ ਜਦੋਂ ਹਾੜੀ ਜਾਂ ਸਾਉਣੀ ਹੁੰਦੀ ਸੀ ਤਾਂ ਉਦੋਂ ਭੁੱਕੀ ਤੇ ਅਫੀਮ ਤਕਰੀਬਨ ਹੀ ਚੱਲਦੀ ਸੀ। ਇਹ ਅੱਜ ਦੀ ਨਹੀਂ, ਸਦੀਆਂ ਦੀ ਚੱਲਦੀ ਆਉਂਦੀ ਹੈ। ਆਪਾਂ ਵੀ ਗੈਰ ਕਾਨੂੰਨੀ ਨਹੀਂ ਕਹਿ ਰਹੇ, ਆਪਾਂ ਕਹਿੰਦੇ ਠੇਕੇ ਖੋਲ੍ਹ ਦਿਓ। ਇਹਦੇ ਨਾਲ ਨਸ਼ੇ ਦਾ ਪੱਧਰ, ਬੰਦਿਆਂ ਦੀ ਜਵਾਨੀ, ਬੰਦਿਆਂ ਦਾ ਮਰਨ ਦਾ ਪੱਧਰ ਜਿਹੜਾ ਉਹ ਬੜਾ ਸਹੀ ਹੋ ਜੂ।
ਪਰ ਇੱਕ ਗੱਲ ਹੋਰ ਵੀ ਇੱਥੇ, ਜਿਵੇਂ ਤੁਸੀਂ ਵੀ ਗੱਲ ਕਰੀ ਕਿ ਸਵਾਲ ਕਰਨਗੇ ਲੋਕਾਂ ਨੇ, ਸਵਾਲ ਇਹ ਵੀ ਕਹਿਣਾ ਕਿ ਇੱਕ ਨਸ਼ਾ ਬੰਦ ਕਰਕੇ ਦੂਜੇ ਨਸ਼ੇ ਤੇ ਲਾਉਣਾ, ਇਹ ਕੋਈ ਬਹੁਤੀ ਸਿਆਣਪ ਵਾਲੀ ਗੱਲ ਨਹੀਂ ਹੈ।
ਪਰ ਤੁਸੀਂ ਜਿਹੜੀ ਇੱਕ ਹਵਾ ਚੱਲਦੀ ਹੈ ਜਿਹੜੀ ਕਿਸੇ ਸਟੇਟ ਦੇ ਵਿੱਚ ਹੈ ਜਾਂ ਦੁਨੀਆ ਦੇ ਉੱਪਰ, ਉਹਨੂੰ ਠੱਲ ਕਿਵੇਂ ਪਾਉਂਗੇ? ਮੈਂ ਤੈਨੂੰ ਕਹੀ ਤੇ ਜਾਣਾ ਕਿ ਸੁੱਖਾ ਕੀ ਹੈ। ਉਦੋਂ ਪਹਿਲਾਂ ਜੰਗਲ 'ਚ ਆਪਾਂ ਜਿਹੜੀਆਂ ਜੜੀਆਂ ਬੂਟੀਆਂ ਘੋਲ ਘੋਲ ਕੇ ਪੀਂਦੇ ਆ, ਸੁੱਖੇ ਦੇ ਰੇਟ 'ਚ, ਸੁੱਖੇ 'ਚ ਭੰਗ 'ਚ ਹੀ ਆਉਂਦੀਆਂ ਰਹੀਆਂ ਨੇ, ਇਹ ਸਦੀਆਂ ਤੋਂ ਆਉਂਦੀਆਂ ਰਹੀਆਂ ਨੇ। ਇਹ ਆਪਾਂ ਇਤਿਹਾਸ ਪੜ੍ਹੋਗੇ, 400-500 ਸਾਲ ਪਹਿਲਾਂ ਤੋਂ ਇਹੀ ਤੁਰਿਆ ਆਇਆ ਪੰਜਾਬ ਦੇ ਅੰਦਰ। ਪੰਜਾਬ 'ਚ ਨਹੀਂ, ਹਰ ਸਟੇਟ 'ਚ ਹੀ ਰਿਹਾ। ਪਰ ਅਸੀਂ ਕੰਪੇਅਰ ਕਿਹਦੇ ਨਾਲ ਕਰਦੇ ਆ? ਮੌਤਾਂ ਨਾਲ ਕਰਦੇ ਆ, ਘਰ ਦੀ ਬਰਬਾਦੀ ਨਾਲ ਕਰਦੇ ਆ, ਕੁੜੀਆਂ ਦੀ ਜਦੋਂ ਰੋਂਦੀਆਂ ਨੇ, ਭੁੱਬਾਂ ਮਾਰਦੀਆਂ ਨੇ, ਉਹਦੇ ਨਾਲ ਕੰਪੇਅਰ ਕਰਦੇ ਆ ਅਸੀਂ ਪੰਜਾਬ। ਅੱਜ ਕੁੜੀ ਵਿਆਹੀ ਗਈ, 2 ਸਾਲ ਨੂੰ ਉਹ ਰੰਡੀ ਹੋ ਜਾਂਦੀ, ਵਿਧਵਾ ਹੋ ਜਾਂਦੀ ਯਾਰ।
ਅਸੀਂ ਕੰਪੇਅਰ ਉਸ ਨਾਲ ਕਰ ਰਹੇ ਹਾਂ। ਪਰ 2011 ਤੋਂ ਪਹਿਲਾਂ ਇਹ ਸਾਡੀਆਂ ਜਿਹੜੀਆਂ ਡੈਥ ਉਹ ਨਹੀਂ ਹੁੰਦੀਆਂ ਪੰਜਾਬ ਦੇ ਅੰਦਰ, ਪਰ ਨਸ਼ਾ ਤਾਂ ਪੰਜਾਬ 'ਚ ਹੈਗਾ ਸੀ। 1975 ਤੇ 80 ਦੇ ਵਿੱਚ ਮੈਕਸੀਮਮ ਸਾਡਾ ਪੰਜਾਬ ਸ਼ਰਾਬ ਨਾਲ ਮਰਿਆ। ਮੈਂ ਕਹੀ ਜਾਂਦਾ ਨਾ, ਅਸੀਂ ਨਸ਼ਾ ਤਾਂ ਪ੍ਰਮੋਟ ਕਰ ਰਹੇ ਹਾਂ। ਠੇਕੇ ਸ਼ਰਾਬ ਦੇ ਕਾਲਜ ਨਾਲ ਖੋਲ੍ਹਤੇ, ਧਾਰਮਿਕ ਸਥਾਨਾਂ ਦੇ ਸਾਹਮਣੇ ਖੋਲ੍ਹਤੇ, ਤੇ ਤੁਸੀਂ ਕੰਪੇਅਰ ਕਰਕੇ ਦੇਖ ਲਓ ਤਿੰਨ ਚੀਜ਼ਾਂ ਦੇ ਨਾਲ, ਸ਼ਰਾਬ, ਚਿੱਟਾ ਤੇ ਅਫੀਮ, ਇਹਨਾਂ ਤਿੰਨਾਂ ਦੇ ਨਾਲ ਬੰਦੇ ਮਰਦੇ ਕਿਹਦੇ ਨਾਲ ਨੇ? ਗੱਲ ਹੀ ਖਤਮ ਹੋ ਗਈ। ਉਧਰੋਂ 100 ਚ ਇੱਕ ਮਰਨਾ, ਉੱਥੇ 100 ਚ 99 ਮਰਨੇ ਨੇ। ਨਸ਼ਾ ਬਿਲਕੁਲ ਕਿਸੇ ਧਰਤੀ ਤੇ ਵੀ ਕਦੇ ਵੀ ਅੱਜ ਤੀਕਰ ਖਤਮ ਨਹੀਂ ਹੋਇਆ, ਉਹ ਕਿਸੇ ਨਾ ਕਿਸੇ ਰੂਪ 'ਚ ਚੱਲਦਾ ਰਹਿੰਦਾ ਹੈ। ਜੇ ਤੁਸੀਂ ਸਰਕਾਰ ਸ਼ਰਾਬ ਨੂੰ ਪ੍ਰਵਾਨਗੀ ਦੇ ਰਹੀ ਹੈ, ਪਰਮਿਸ਼ਨ ਦੇ ਰਹੀ ਹੈ, ਸ਼ਰਾਬ ਨਾਲ ਨੁਕਸਾਨ ਜ਼ਿਆਦਾ ਹੋ ਰਿਹਾ ਹੈ, ਤਾਂ ਬੈਟਰ ਹੈ ਅਫੀਮ ਦਾ ਠੇਕਾ ਖੋਲ੍ਹ ਦੇਣਾ ਚਾਹੀਦਾ।
ਜੀ ਖਾਰਾ ਸਾਹਿਬ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ।
ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਰੀਂ ਸੀ। ਇਸ ਬਾਬਤ ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।